ਸਾਰੇ ਬੋਲਣ ਵਾਲਿਆਂ ਨੂੰ ਬੇਨਤੀ ਹੈ ਕਿ ਪੰਜ ਮਿੰਟ ਆਪਣੀ ਘੜੀ ਤੇ ਦੇਖ ਕੇ ਹੀ ਟਾਈਮ ਲਿਆ ਜਾਵੇ। ਡਾਕਟਰ ਸਾਹਿਬ ਨੇ ਬਹੁਤ ਹੀ ਖੂਬਸੂਰਤ ਗੱਲਾਂ ਕੀਤੀਆਂ ਨੇ ਹਾਇਕੂ ਦੇ ਸਟਰਕਚਰ ਬਾਰੇ ਤੇ ਹਾਇਕੂ ਦੀ ਜਿਹੜੀ ਸੈਂਸਿਬਿਲਿਟੀ ਆ। ਡਾਕਟਰ ਸਾਹਿਬ ਨੇ ਇੱਕ ਗੱਲ ਕੀਤੀ ਸੀ ਕਿ ਹਾਇਕੂ ਦੇ ਵਿੱਚ ਬੜੀਆਂ ਚੇਂਜਸ ਵੀ ਆਉਂਦੀਆਂ ਨੇ। ਮੇਰੇ ਮਨ 'ਚ ਇੱਕ ਸਵਾਲ ਪੈਦਾ ਹੋ ਰਿਹਾ ਸੀ ਕਿ ਜਿਵੇਂ ਅੰਗਰੇਜ਼ੀ ਹਿੰਦੁਸਤਾਨ ਦੇ ਵਿੱਚ ਆ ਕੇ ਇੰਗਲਿਸ਼ ਬਣ ਜਾਂਦੀ ਹੈ, ਪੰਜਾਬ ਦੇ ਵਿੱਚ ਪਿੰਗਲਿਸ਼ ਬਣ ਜਾਂਦੀ ਹੈ, ਬਹੁਤ ਸਾਰੇ ਰੂਪ ਨੇ ਅੰਗਰੇਜ਼ੀ ਦੇ, ਇਸੇ ਤਰ੍ਹਾਂ ਕੀ ਜਿਹੜੀਆਂ ਸਾਡੀਆਂ ਸਿੰਬੋਲਿਕ ਫਾਰਮਸ ਨੇ ਜਾਂ ਜਿਹੜੇ ਸਾਡੇ ਕਾਵਿ ਰੂਪ ਨੇ, ਕੀ ਇਹ ਹਾਇਕੂ ਸਾਰੀ ਦੁਨੀਆ ਦੇ ਵਿੱਚ ਇੱਕੋ ਹੀ ਹਾਇਕੂ ਆ ਜਾਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂ ਵੱਖ-ਵੱਖ ਕਲਚਰਲ ਕੰਟੈਕਸਟ ਦੇ ਵਿੱਚ ਜਾ ਕੇ ਇਹ ਆਪਣੇ ਰੂਪ ਦੇ ਵਿੱਚ ਸਰਟਨ ਤਬਦੀਲੀਆਂ ਲਿਆਉਂਦਾ, ਉਹਦੇ ਹਿਸਾਬ ਨਾਲ ਅਡੈਪਟ ਕਰਦਾ? ਸੋ ਮੈਂ ਇਹ ਜਾਣਨ ਦੀ ਮੇਰੇ ਮਨ 'ਚ ਇੱਛਾ ਪੈਦਾ ਹੋ ਰਹੀ ਆ ਕਿ ਵੈਸੇ ਤਾਂ ਜਾਪਾਨ ਦੇ ਵਿੱਚ ਵੀ ਹਾਇਕੂ ਆਪਣੇ ਆਊਟ ਆਫ the box ਸੋਚਦਾ ਹੋਏਗਾ, ਉੱਥੇ ਵੀ ਸਰਟਨ ਚੇਂਜਸ ਆਉਂਦੀਆਂ ਹੋਣਗੀਆਂ, ਪਰ ਕੀ ਦੁਨੀਆ ਦੇ ਵਿੱਚ ਵੱਖੋ ਵੱਖਰੀਆਂ ਕੰਟੈਕਸਟ ਦੇ ਵਿੱਚ ਹਾਇਕੂ ਡਿਫਰੈਂਟ ਫਾਰਮਸ, ਵੱਖੋ ਵੱਖਰੇ ਰੂਪ ਅਖਤਿਆਰ ਕਰ ਰਿਹਾ? ਇਸ ਸੰਬੰਧ ਦੇ ਵਿੱਚ ਹਾਇਕੂ ਦੀ ਕੀ ਹਿਸਟਰੀ ਆ? ਮੇਰੀ ਇਹ ਇੱਛਾ ਹੈ ਜਾਣਨ ਦੀ। ਵੈਸੇ ਅਮਰਜੀਤ ਸਾਥੀ ਹੁਣੀ ਜੋ ਵੀ ਗੱਲ ਕਹਿਣਗੇ ਉਹ ਖੂਬਸੂਰਤੀ ਹੋਏਗੀ, ਪਰ ਜੇ ਇਹ ਸਵਾਲ ਨੂੰ ਵੀ ਥੋੜ੍ਹਾ ਬਹੁਤ ਐਡਰੈਸ ਕਰ ਲੈਣ ਤਾਂ ਉਹਨਾਂ ਦਾ ਧੰਨਵਾਦੀ ਹੋਵਾਂਗਾ। ਡਾਕਟਰ ਅਮਰਜੀਤ ਸਾਥੀ।